ਜਿਹੜੀ ਉੱਤਰਾਖੰਡ ਦੇ ਵਿੱਚ ਘਟਨਾ ਹੋਈ ਆ ਕਿ ਉੱਤਰਾਖੰਡ ਦੇ ਵਿੱਚ ਦੋ ਸਿੱਖਾਂ ਦੀ ਕੁੱਟਮਾਰ ਕੀਤੀ ਜਾਂਦੀ ਆ ਦਸਤਾਰਾਂ ਲਾਈਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਿੱਖ ਜਿਹੜੇ ਬਹੁਤ ਤੇਜ਼ੀ ਨਾਲ ਪ੍ਰਤੀਕਿਰਿਆ ਦਿੰਦੇ ਆ ਚਾਹੇ ਸ਼੍ਰੋਮਣੀ ਕਾਲੀ ਦਾ ਬਾਦਲ ਹੋਵੇ ਚਾਹੇ ਕਾਂਗਰਸੀ ਹੋਣ ਚਾਹੇ ਭਾਜਪਾ ਵਾਲੇ ਹੋਣ ਚਾਹੇ ਆਪ ਵਾਲੇ ਹੋਣ ਸਾਰਿਆਂ ਨੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਸਾਰਿਆਂ ਨੇ ਬਹੁਤ ਤੇਜ਼ੀ ਨਾਲ ਆਪਣੀ ਗੱਲਾਂ ਬਾਤਾਂ ਰੱਖੀਆਂ ਕਿ ਉੱਥੇ ਸਿੱਖਾਂ ਨਾਲ ਧੱਕਾ ਹੋ ਗਿਆ ਉੱਥੇ ਸਿੱਖਾਂ ਦੀਆਂ ਪੱਗਾਂ ਲਾਈਆਂ ਗਈਆਂ ਉੱਥੇ ਸਿੱਖਾਂ ਨੂੰ ਕੁੱਟਿਆ ਗਿਆ ਹੋਣਾ ਵੀ ਚਾਹੀਦਾ ਜਿੱਥੇ ਕਿਤੇ ਵੀ ਕਿਸੇ ਵੀ ਮੈਂ ਕਹਿੰਨਾ ਕਲੇ ਸਿੱਖੀ ਕਿਉਂ ਕਿਸੇ ਵੀ ਕਮਿਊਨਿਟੀ ਦੇ ਉੱਤੇ ਚਾਹੇ ਉਹ ਮੁਸਲਮਾਨ ਆ ਚਾਹੇ ਉਹ ਹਿੰਦੂ ਆ ਜਿੱਥੇ ਕਿਤੇ ਵੀ ਧੱਕਾ ਹੁੰਦਾ ਜ਼ੁਲਮ ਹੁੰਦਾ ਇੱਕ ਇਨਸਾਨ ਹੋਣ ਦੇ ਨਾਤੇ ਇਨਸਾਨੀਅਤ ਦੇ ਨਾਤੇ ਹਰ ਬੰਦੇ ਨੂੰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਉਸ ਜ਼ੁਲਮ ਦੇ ਖਿਲਾਫ ਬੋਲਣਾ ਚਾਹੀਦਾ ਜ਼ੁਲਮ ਦੇ ਤੇ ਧੱਕੇ ਦੇ ਖਿਲਾਫ ਪਰ ਮੈਂ ਸਵਾਲ ਇਹ ਪੁੱਛਣਾ ਚਾਹਣਾ ਪੰਜਾਬ ਦੇ ਵਿੱਚ ਮੈਂ ਤੁਹਾਡੇ ਨਾਲ ਦੋ ਘਟਨਾਵਾਂ ਸਾਂਝੀਆਂ ਕਰਨੀਆਂ ਨੇ ਉਨਾ ਘਟਨਾਵਾਂ 'ਤੇ ਅਸੀਂ ਕਿਉਂ ਚੁੱਪਾਂ ਆਮ ਆਦੀ ਪਾਰਟੀ ਦੀ ਸਰਕਾਰ ਕਿਉਂ ਚੁੱਪ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਕਿਉਂ ਚੁੱਪ ਹੈ ਜਾਂ ਦੂਜੇ ਤੀਜੇ ਜਿਹੜੇ ਵੀ ਬੋਲਦੇ ਆ ਉਤਰਾਖੰਡ ਦੀ ਘਟਨਾਵਾਂ ਨੂੰ ਲੈ ਕੇ ਉਹ ਪੰਜਾਬ ਦੀਆਂ ਘਟਨਾਵਾਂ ਬਾਰੇ ਕਿਉਂ ਚੁੱਪ ਆ ਪਹਿਲੀ ਘਟਨਾ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਪਹਿਲੀ ਘਟਨਾ ਹੈਗੀ ਆ ਲੁਧਿਆਣੇ ਦੀ ਲੁਧਿਆਣੇ ਦੇ ਵਿੱਚ 24 ਤਰੀਕ ਨੂੰ 24 ਤਰੀਕ ਨੂੰ ਇੱਕ ਬਜ਼ੁਰਗ 60-65 ਸਾਲ ਦਾ ਬਜ਼ੁਰਗ ਤੇ ਇੱਕ ਉਹਦੇ ਘਰ ਵਾਲੀ ਬੀਬੀ ਉਹਦੇ ਘਰ ਵਾਲੀ ਬੀਬੀ ਦਾ ਸਿਰ ਪਾੜ ਦਿੱਤਾ ਜਾਂਦਾ 7-8 ਟਾਂਕੇ ਲੱਗਦੇ ਆ ਤੇ ਉਸ ਬਜ਼ੁਰਗ ਦੀ 60-65 ਸਾਲ ਦੇ ਬਜ਼ੁਰਗ ਦੀ ਦਾੜੀ ਪੱਟੀ ਜਾਂਦੀ ਹੈ ਉਹ ਦਾੜੀ ਦਾ ਵਾਲਾਂ ਦਾ ਆਪਣੇ ਕੇਸਾਂ ਦਾ ਗੁੱਛਾ ਲੈ ਕੇ ਆ ਦੇ ਕੋਲੇ ਥਾਣਾ ਦਾ ਡੱਬਾ ਥਾਣਾ ਦਾ ਡੱਬਾ ਡੱਬਾ ਥਾਣਾ ਲੁਧਿਆਣੇ ਦੇ ਵਿੱਚ ਉੱਥੇ ਜਾ ਕੇ ਦਰਖਾਸਤ ਵੀ ਲਿਖਾਉਂਦੇ ਆ ਉਹ ਵੀ ਦਿਖਾਉਂਦੇ ਵੀ ਸਾਡੀ ਆ ਦੇਖੋ ਸਿਰ ਪਾਟਿਆ ਸੱਤ ਅੱਟਾਂ ਕੇ ਲੱਗਿਆ ਗਰੀਬ ਅਜ ਵੀ ਸਿੱਖ ਵਿਚਾਰਾ ਪਰਿਵਾਰ ਆ ਉਹ 24 ਤਰੀਕ ਦੀ ਘਟਨਾ ਅੱਜ 3 ਤਰੀਕ ਹੋ ਗਈ ਕੋਈ ਸੁਣਵਾਈ ਨਹੀਂ ਕਿਸੇ ਪੁਲਿਸ ਵੱਲੋਂ ਕਿਸੇ ਪ੍ਰਸ਼ਾਸਨ ਵੱਲੋਂ ਮੇਰੀ ਉੱਥੇ ਥਾਣਾ ਇੰਚਾਰਜ ਨਾਲ ਵੀ ਗੱਲ ਹੋਈ ਮੈਂ ਜੀ ਆ ਘਟਨਾ ਇੱਕ ਬਜ਼ੁਰਗ ਬੰਦਾ ਕੁੱਟਿਆ ਗਿਆ ਉਦੀ ਦਾੜੀ ਪੱਟੀ ਗਈ ਹੈ ਤੇ ਇੱਕ ਜਿਹੜੀ ਉਹਦੇ ਘਰੋਂ ਬੀਬੀ ਆ ਉਹਦਾ ਸਿਰ ਪਾੜਿਆ ਗਿਆ ਇਹਦੇ ਖਿਲਾਫ ਕੋਈ ਪੰਨ ਦੀ ਕਾਰਵਾਈ ਵੀ ਕਰਨੀ ਕਰਨੀ ਚਾਹੀਦੀ ਹੈ ਕਰਦੇ ਆ ਜੀ ਕਰਾਉਨੇ ਆ ਬਸ ਕੱਲ ਨੂੰ ਠੰਡੇ ਵਸਤੇ ਪਾ ਰੱਖਿਆ ਇੱਕ ਬਜ਼ੁਰਗ ਬੰਦਾ ਗੁਰਸਿੱਖ ਜੀ ਦੀ ਦਾੜੀ ਪੱਟੀ ਦੀ ਐ ਤੇ ਇੱਕ ਬੀਬੀ ਦੇ ਸਿਰ ਪਾੜਿਆ ਜਾਂਦਾ ਹੈ ਉੱਥੇ ਭਈ ਸ਼ਰੋਮਣੀ ਕਮੇਟੀ ਕਿਉਂ ਚੁੱਪ ਐ ਇੱਕ ਪ੍ਰਵਾਸੀ ਵੱਲੋਂ ਜਿਹੜੀ ਮੈਂ ਗੱਲ ਪੰਜਾਬ ਵਿੱਚ ਗੁੰਡਾਗਰਦੀ ਦੀ ਕਰ ਰਿਹਾ ਹਾਂ ਨਾ ਵੀ ਗੁੰਡਾਗਰਦੀ ਜਿਹੜੀ ਵੱਧ ਗਈ ਐ ਉਹਨੂੰ ਕੁੱਟਣ ਵਾਲੇ ਬੰਦੇ ਕੌਣ ਐ ਪ੍ਰਵਾਸੀ ਬੰਦੇ ਐ ਲੁਧਿਆਣੇ ਦੇ ਵਿੱਚ ਥਾਣਾ ਡਾਬਾ ਦੇ ਬੱਚੇ ਏਰੀਆ ਪੈਂਦਾ ਕੋਈ ਸੁਣਵਾਈ ਨਹੀਂ ਕੋਈ ਕਾਰਵਾਈ ਨਹੀਂ ਕਾਰਨ ਕੀ ਕਿਉਂ ਨਹੀਂ ਸੁਣਵਾਈ ਹੋ ਰਹੀ ਉਹਨਾਂ ਬੰਦਿਆਂ ਦੇ ਮੁੱਲੋਂ ਪਰਵਾਸੀਆਂ ਦੇ ਮਾਰਕਾਉਣ ਖੜਾ ਹੈ ਉੱਥੋਂ ਦੀ ਜਿਹੜੀ ਹੁਣ ਮੌਜੂਦਾ ਬੀਬੀ ਐਮਐਲਏ ਰਜਿੰਦਰ ਕੌਰ ਸ਼ਿੰਦਾ ਸਾਫ਼ ਜੀ ਗੱਲ ਹੈ ਉੱਥੇ 70 80 ਫੀਸਦੀ ਜਿਹੜੀ ਵੋਟ ਹੈ ਉਹ ਪਰਵਾਸੀਆਂ ਦੀ ਹੈ ਤੇ ਉਹ ਵੋਟਾਂ ਲੈਣ ਖਾਤਰ ਉਹ ਬੀਬੀ ਚੁੱਪ ਹੈ ਤੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੇ ਨੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਜਿਹੜੀਆਂ ਗੱਲਾਂ ਨੂੰ ਲੈ ਕੇ ਅਸੀਂ ਪਿਛਲੇ ਲੰਮੇ ਸਮੇਂ ਤੋਂ ਬੋਲ ਰਹੇ ਆ ਕਿ ਪੰਜਾਬ ਦੇ ਅੰਦਰ ਵੋਟ ਬਣਾਉਣ ਲਈ ਪੰਜਾਬ ਨੌਕਰੀ ਲੈਣ ਲਈ ਪੰਜਾਬ ਦੇ ਅੰਦਰ ਜ਼ਮੀਨਾਂ ਲੈਣ ਲਈ ਕਾਨੂੰਨ ਬਣਨੇ ਚਾਹੀਦੇ ਆ ਸਰਕਾਰ ਨੂੰ ਇਹ ਕਾਨੂੰਨ ਬਣਾਉਣ ਤੋਂ ਸਮਝ ਮਰੋਣੇ ਚਾਹੀਦੇ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਕਿ ਉਹਦੀਆਂ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਬੰਦੇ ਨੇ ਪੰਜਾਬ ਜਾ ਕੇ ਜ਼ਮੀਨ ਲੈਣੀ ਆ ਵੋਟ ਪਾਉਣੀ ਆ ਜਾਂ ਕੋਈ ਨੌਕਰੀ ਲੈਣੀ ਆ ਜਿਵੇਂ ਹੋਰ ਸੂਬਿਆਂ ਦੇ ਵਿੱਚ ਕਾਨੂੰਨ ਮੈਂ ਬਹੁਤ ਵਾਰੀ ਦੱਸਿਆ ਹਮਾਚਲ ਉੱਤਰਾਖੰਡ ਤੇ ਹੋਰ ਸੂਬਿਆਂ ਦੇ ਵਿੱਚ ਆਪ ਕੋ ਆਪਣੇ ਲੋਕਾਂ ਦੇ ਕਾਨੂੰਨ ਬਣੇ ਹੋਏ ਨੇ ਹੁਣ ਜਿਹਦੀ ਵੋਟ ਵੱਧ ਆ ਜਿਹਦੀ ਗਿਣਤੀ ਵੱਧ ਆ ਸੁਣਵਾਈ ਵੀ ਆਉਣ ਵਾਲੇ ਸਮੇਂ ਵਿੱਚ ਉਦ ਵੀ ਹੋਣੀ ਆ ਇਹਦੀ ਇੱਕ ਉਦਾਹਰਨ ਤੁਹਾਨੂੰ ਮੈਂ ਲੁਧਿਆਣਾ ਹੀ ਦਿੰਦੀ ਆ ਵੀ ਲੁਧਿਆਣੇ ਦੀ ਬੀਬੀ ਰਜਿੰਦਰ ਕੌਰ ਸੀਨਾ ਐਮਐਲਏ ਉਹਨਾਂ ਪ੍ਰਵਾਸੀਆਂ ਦੀ ਪਿੱਠ ਤੇ ਆ ਕੇ ਖੜ ਗਈ 24 ਤਰੀਕ ਦਾ ਸਾਡਾ ਬੰਦਾ ਬਜ਼ੁਰਗ ਕੁੱਟਿਆ ਉਹਦੀ ਦਾੜੀ ਪੱਠੀ ਗਈ ਉਹਦੇ ਘਰ ਵਾਲੀ ਦਾ ਸਿਰ ਪਾੜਿਆ ਗਿਆ ਕੋਈ ਕਾਰਵਾਈ ਦੂਜੀ ਘਟਨਾ ਮੈਂ ਦੱਸਦਾ ਇਹ ਵੀ ਪ੍ਰਵਾਸੀਆਂ ਨਾਲ ਜੁੜੀ ਹੋਈ ਘਟਨਾ ਹੈ ਪਿੰਡ ਪਥਰਾਲਾ ਜ਼ਿਲ੍ਹਾ ਬਠਿੰਡਾ ਜ਼ਿਲ੍ਹਾ ਬਠਿੰਡੇ ਦੇ ਵਿੱਚ ਪਿੰਡ ਪਥਰਾਲਾ ਦੇ ਵਿੱਚ ਇੱਕ ਨੌਜਵਾਨ ਦਾ ਸਿਰ ਪਾੜ ਦਿੱਤਾ ਇਹਨਾਂ ਨਖ ਤੋੜ ਦਿੱਤਾ ਜਾਂਦਾ ਅੱਜ ਉਸ ਨੌਜਵਾਨ ਨੂੰ 10 ਦਰ ਹੋ ਗਏ ਉਹ ਵਿਚਾਰਾ ਬੋਲਦਾ ਵੀ ਨਹੀਂ ਆ ਨੱਕ ਦੀ ਹੱਡੀ ਟੁੱਟ ਚੁੱਕੀ ਆ ਉਹਦੀ ਪਹਿਲਾਂ ਨਾ ਸੁਣਵਾਈ ਨਹੀਂ ਕੀਤੀ ਪੁਲਿਸ ਨੇ ਕਈ ਦਿਨ ਵਿਚਾਰੇ ਭਾਈ ਨਾਟਕ ਕਰਦੇ ਰਹੇ ਕੋਈ ਸੁਣਵਾਈ ਨਹੀਂ ਕੀਤੀ ਜੇ ਸੁਣਵਾਈ ਹੋਈ ਮੈਂ ਵੀ ਗੱਲ ਕੀਤੀ ਥਾਣਾ ਸੰਗਤ ਦੇ ਸੱਚੋ ਨਾਲ ਚੌਕੀਆਂ ਚਾਰ ਦੇ ਨਾਲ ਵੀ ਵੀ ਆ ਤੁਹਾਡੇ ਘਟਨਾ ਹੋਈ ਆ ਜੀ ਘੱਟੋ ਘੱਟ ਜਾ ਕੇ ਉਹਨਾਂ ਬੱਚਾ ਦੀ ਸਾਰਤਾ ਲੈ ਲਓ ਇੱਕ ਗਰੀਬ ਬੰਦਾ ਉਹ ਵੀ ਬਾਜੀਗਰਾਂ ਦਾ ਮੁੰਡਾ ਹੈ ਜਿਹੜਾ ਕੁੱਟਿਆ ਉਹਨਾਂ ਨੇ ਉਹ ਥਾਣੇ ਸੱਟਿਆ ਪਿਆ ਹੈ ਆ ਰਾਸਟਾ ਦੇ ਪਿਆ ਵਿਚਾਰਾ ਭੰਨਿਆ ਕੋਈ ਸੁਣਵਾਈ ਨਹੀਂ ਉਦੋਂ ਬਾਅਦ ਇਹ ਪੁਲਿਸ ਨੇ ਸੁਣਵਾਈ ਕੀਤੀ ਮਾੜੀ ਮੋਟੀ ਦੋ ਬੰਦੇ ਫੜ ਲਏ ਉਹਨਾਂ ਦੇ ਪਿੰਡ ਦੇ ਵਿੱਚ ਕੋਪਲਟਰੀ ਫਾਰਮ ਹੈ ਉੱਥੇ ਪ੍ਰਵਾਸੀ ਪੁਲਟਰੀ ਫਾਰਮ ਦੇ ਕੰਮ ਕਰਦੇ ਸੀ ਦੋ ਬੰਦੇ ਫੜ ਲਏ ਅੱਠ ਬੰਦੇ ਹੀ ਕੁੱਲ ਹੋ 6 ਬੰਦੇ ਭੱਜ ਗਏ ਹੁਣ 6 ਬੰਦੇ ਕਿੱਥੋਂ ਥੇ ਹੋਣਗੇ ਕੋਈ ਹੈ ਟਿਕਾਣਾ ਪਤਾ ਕਿ ਉਹਨਾਂ ਦਾ ਪਿਛੋਕੜ ਕਿੱਥੇ ਹੁੰਦਾ ਇਸ ਕਰਕੇ ਕਹਿੰਦੇ ਵੀ ਜਿਹੜੀ ਵੈਰੀਫਿਕੇਸ਼ਨ ਆ ਜਿਹੜੀ ਪੜਤਾਲ ਹੈ ਜਾਂਚ ਹੈ ਜਿਹੜਾ ਬੰਦਾ ਇੱਥੇ ਰਹਿ ਰਿਹਾ ਹੈ ਜਾਂ ਕਿਹਨੂੰ ਰੱਖ ਰਿਹਾ ਹੈ ਉਹਦੀ ਬਕਾਇਦਾ ਤੌਰ ਤੇ ਉਸ ਇਲਾਕੇ ਦੇ ਥਾਣੇ 'ਚ ਦਰਜ ਹੋਣੀ ਚਾਹੀਦੀ ਹੈ ਵੀ ਇਹ ਭਾਈ ਕਿੱਥੋਂ ਆਇਆ ਕਿੱਥੋਂ ਦਾ ਰਹਿਣ ਵਾਲਾ ਹੈ ਉਹ ਕਾਰਵਾਈ ਕਰਕੇ ਚਾਹੇ ਕੁੱਟ ਕੇ ਚਾਹੇ ਮਾਰ ਕੇ ਜਿਵੇਂ ਕੁੰਬੜਾਂ ਦੇ ਵਿੱਚ ਹੋਇਆ ਸੀਗਾ ਕਿ ਬੰਦੇ ਇੱਥੇ ਆਏ ਹੀ ਨਹੀਂ ਉਹ ਜੂਪੀ ਦੇ ਆ ਬਿਹਾਰ ਦੇ ਆ ਬੰਗਾਲ ਦੇ ਆ ਕੋਈ ਪਤਾ ਨਹੀਂ ਲੱਗਦਾ ਇੱਥੇ ਜਿਹੜਾ ਬੰਦਾ ਮਰਜ਼ੀ ਆ ਜਾਏ ਕਿਸੇ ਦੇ ਘਰੇ ਆ ਕੇ ਰਹਿ ਪਏ ਉਹਦੀ ਨਾਲ ਨਾਲ ਵੋਟ ਪਣ ਜਾਂਦੀਆਂ ਨਾਲ ਹੀ ਆਧਾਰ ਕਾਰਡ ਬਣ ਜਾਂਦਾ ਉਸੇ ਘਰ ਦੇ ਐਡਰੈਸ ਤੇ ਤੇ ਪੰਜਾਬੀ ਬੰਦੇ ਜਿਨ੍ਹਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਜਮਾਈ ਬਣਾ ਕੇ ਰੱਖਦੇ ਹੋ ਇਹਨਾਂ ਨੂੰ ਗੁੱਸਾ ਕਰਦੇ ਮੇਰੀ ਕਹੀ ਹੋਈ ਗੱਲ ਦਾ ਉਹੀ ਬੰਦੇ ਆਪ ਦੇ ਘਰ ਦੇ ਪਤੇ ਤੇ ਵੋਟਾਂ ਤੇ ਬਣਾ ਦਿੰਦੇ ਐ ਬਿਨਾਂ ਕੋਈ ਪੜਤਾਲ ਕੀਤੇ ਉਹਨਾਂ ਦੇ ਆਧਾਰ ਕਾਰਡ ਬਣਾ ਦਿੰਦੇ ਐ ਉਹ ਜਦੋਂ ਕੋਈ ਨਾ ਕੋਈ ਘਟਨਾ ਨੂੰ ਅੰਜਾਮ ਦਿੰਦੇ ਐ ਕਿਸੇ ਬੰਦੇ ਦੀ ਕੁੱਟਮਾਰ ਕਰਦੇ ਐ ਜਾਂ ਕੋ ਕਤਲ ਕਰ ਦਿੰਦੇ ਐ ਤੇ ਮੁੜ ਕੇ ਉਹ ਲੱਭਦੇ ਨਹੀਂ ਬੰਦੇ ਕਿੱਥੋਂ ਦੇ ਕੀ ਸਰਕਾਰ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਵੀ ਜਿਹੜਾ ਬੰਦਾ ਬਾਹਰੋਂ ਆ ਕੇ ਰਹਿ ਰਿਹਾ ਹੈ ਉਹਦੀ ਪੜਤਾਲ ਕੀਤੀ ਜਾਵੇ ਉਹਦਾ ਬੈਕਗ੍ਰਾਉਂਡ ਦੇਖਿਆ ਜਾਵੇ ਕ੍ਰਿਮੀਨਲ ਆ ਕੌਣ ਆ ਕਿੱਥੋਂ ਆਇਆ ਸੋ ਭਰਾਓ ਇਹ ਦੋ ਘਟਨਾਵਾਂ ਜਿਹੜੀਆਂ ਹੁਣੇ ਤਾਜ਼ਾ ਦੀਆਂ ਘਟਨਾਵਾਂ ਨੇ ਰੋਜ਼ ਦਿਨ ਬਦਨ ਇਹ ਗੁੰਡਾਗਰਦੀ ਪੰਜਾਬ ਦੇ ਵਿੱਚ ਵੱਧ ਰਹੀ ਹੈ ਤੇ ਮੈਂ ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਵੀ ਇਸ ਕਾਲ ਨੂੰ ਲੈ ਕੇ ਮੈਂ ਤੁਹਾਨੂੰ ਬਾਰ-ਬਾਰ ਅਪੀਲ ਕਰਦਾ ਕਿ ਸ਼ਾਂਤਮਈ ਤਰੀਕੇ ਨਾਲ ਪ੍ਰਸ਼ਾਸਨ ਤੇ ਜ਼ੋਰ ਪਾਓ ਸਰਕਾਰ ਤੇ ਜ਼ੋਰ ਪਾਓ ਕਿ ਇਹਨਾਂ ਨੂੰ ਨਾਥ ਪਾਈ ਜਾਵੇ ਤੇ ਇਹਨਾਂ ਦੇ ਖਿਲਾਫ ਜਿਹੜਾ ਕਾਨੂੰਨ ਬਣਾਇਆ ਜਾਵੇ ਕੋਈ ਤੁਸੀਂ ਮਸਲਾ ਆਪਣੇ ਹੱਥ 'ਚ ਨਹੀਂ ਲੈਣਾ ਕਿਉਂਕਿ ਇਹ ਬਹਾਨਾ ਭਾਲਦੇ ਆ ਕੋਈ ਨਾ ਕੋਈ ਤੇ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੇ ਆ ਸਾਨੂੰ ਏਕੇ ਨਾਲ ਸ਼ਾਂਤੀ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਦਾ ਹੱਲ ਵੜਨਾ ਪਵੇ ਆਨਲਾਈਨ ਸਮਝੇ ਵੀ ਆਪਾਂ ਸੋਚਦੇ ਆ ਵੀ ਇਹਨਾਂ ਖਿਲਾਫ ਕੋਈ ਨਾ ਕੋਈ ਜਿਹੜੀ ਵਜਾ ਕਾਨੂੰਨ ਬਣਨਾ ਚਾਹੀਦਾ ਸ਼ਾਂਤਮਈ ਤਰੀਕੇ ਨਾਲ ਸਾਨੂੰ ਜੇ ਆਪਾਂ ਪੰਜਾਬ ਨੂੰ ਸੁਰੱਖਿਅਤ ਕਰਨਾ ਆਪਣੀ ਹੋਂਦ ਨੂੰ ਬਚਾਉਣਾ ਹੈ ਤਾਂ ਸਾਨੂੰ ਸ਼ਾਂਤਮਈ ਤਰੀਕੇ ਨਾਲ ਰਹ ਕੇ ਹੀ ਜਿਹੜਾ ਜਿਹੜੀ ਗੱਲਬਾਤ ਆ ਉਹ ਕਰਨੀ ਚਾਹੀਦੀ ਹੈ ਤੇ ਇਹ ਆਪਾਂ ਨਿੰਗ ਸਿੰਘ ਜਥੇਬੰਦੀਆਂ ਵੀ ਜਾ ਕੇ ਆਈਆਂ ਨੇ ਲੁਧਿਆਣੇ ਦੇ ਮਸਲੇ ਦੇ ਵਿੱਚ ਪਰ ਹਾਲ ਤੱਕ ਕੋਈ ਕਾਰਵਾਈ ਕੋਈ ਸੁਣਵਾਈ ਨਹੀਂ ਸੋ ਮੈਂ ਹੱਥ ਮੰਨਦਾ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਤੇ ਮੈਂ ਬੇਨਤੀ ਕਰਦਾ ਇਹਨਾਂ ਲੀਡਰਾਂ ਨੂੰ ਕਾਂਗਰਸੀਆਂ ਨੂੰ ਕਾਲੀਆਂ ਨੂੰ ਭਾਜਪਾ ਵਾਲਿਆਂ ਨੂੰ ਆਪ ਵਾਲਿਆਂ ਨੂੰ ਜਿੰਨੇ ਵੀ ਲੀਡਰ ਹੈਗੇ ਆ ਸਾਰੇ ਜਿਹੜੇ ਵੋਟਾਂ ਦੇ ਵਿੱਚ ਆਉਣ ਲਈ ਸਮਝ ਲੜਨਾ ਚਾਹੁੰਦੇ ਆ ਚੋਣਾ ਜਾਂ ਸੱਤਾ 'ਚ ਰਹੇ ਆ ਜਾਂ ਰਹਿਣਾ ਚਾਹੁੰਦੇ ਆ ਭਰਾਵੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਗਈ ਸੋ ਨੂੰ ਇੱਥੇ ਪੁੱਛਣਾ ਕੀ ਨੇ ਕਿਹੜੇ ਪੰਗਿਆਂ ਕਿਹੜੇ ਚੱਕਰਾਂ 'ਚ ਪਏ ਫਿਰਦੇ ਹੋ ਕਿਉਂ ਨੁਕਸਾਨ ਕਰ ਰਹੇ ਹੋ ਪੰਜਾਬ ਦਾ ਕਿਉਂ ਪੰਜਾਬ ਦੀ ਬਰਬਾਦੀ ਕਰ ਰਹੇ ਹੋ ਸਾਰੇ ਇਕੱਠੇ ਹੋ ਕੇ ਆਲ ਪਾਰਟੀ ਮੀਟਿੰਗ ਪੰਜਾਬ ਦੇ ਮੁਖਵੰਤ ਨੂੰ ਬੁਲਾ ਕੇ ਵਿਸ਼ੇਸ਼ ਸੈਸ਼ਨ ਬੁਲਾ ਕੇ ਵਿਧਾਨ ਸਭਾ ਦਾ ਇਹਦੇ 'ਚ ਇਹ ਮਤੇ ਲਭਣ ਚਾਹੀਦਾ ਵੀ ਪੰਜਾਬ ਦੀ ਜ਼ਮੀਨ ਲੈਣ ਲਈ ਸ਼ਰਤਾਂ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਨੌਕਰੀ ਲੈਣ ਲਈ ਸ਼ਰਤਾਂ ਪੰਜਾਬ ਚ ਵੋਟ ਬਣਾਉਣ ਲਈ ਸ਼ਰਤਾਂ ਹੋਣਾ ਜਿਹਦਾ ਜਿਵੇਂ ਹਿਮਾਚਲ ਦਾ 1972 ਦਾ ਕਾਨੂੰਨ ਹੈ ਰਾਜਸਥਾਨ ਦਾ 1960-62 ਦਾ ਕਾਨੂੰਨ ਹੈ ਉੱਤਰਾਖੰਡ ਨੇ ਹੁਣ ਕੈਬਨਿਟ ਦੇ ਵਿੱਚ ਪਾਸ ਕਰਤਾ ਆ ਚਾਰ-ਪੰਜ ਦਿਨ ਪਹਿਲੇ ਇੱਕ ਕਾਨੂੰਨ ਵੀ ਬਾਹਰਲਾ ਬੰਦਾ ਇੱਥੇ ਆ ਕੋਈ ਜ਼ਮੀਨ ਨਹੀਂ ਲੈ ਸਕਦਾ